ਓਏ ਬੁੱਢੇ, ਹੇਠਾਂ ਉਤਰ। ਸ਼ਕਲੋਂ ਤਾਂ ਸਾਧੂ ਲੱਗਦਾ ਐ, ਪਰ ਕੰਮ ਤੇਰੇ ਜਲਾਦਾਂ ਵਾਲੇ ਨੇ। ਇਹਨਾਂ 10 ਬੱਚੀਆਂ ਨੂੰ ਕਿੱਥੇ ਲੈ ਕੇ ਚੱਲਿਆ ਐ? ਅੱਜ ਤੇਰਾ ਅਜਿਹਾ ਜਲੂਸ ਕੱਢਾਂਗਾ ਕਿ ਤੇਰੀਆਂ ਆਉਣ ਵਾਲੀਆਂ ਸੱਤ ਪੀੜ੍ਹੀਆਂ ਪੁਲਿਸ ਦਾ ਨਾਮ ਸੁਣ ਕੇ ਕੰਬਣਗੀਆਂ। ਜ਼ੁਬਾਨ ਸੰਭਾਲ ਕੇ ਗੱਲ ਕਰ। ਇਹ ਮੇਰੀਆਂ ਧੀਆਂ ਨੇ, ਮੈਂ ਕੋਈ ਤਸਕਰ ਨਹੀਂ ਆ। ਮੇਰਾ ਪੁੱਤ ਅਫਸਰ ਬਣਿਆ ਏ, ਮੈਂ ਤਾਂ ਸੁੱਖ ਲਾਹਣ ਦਰਬਾਰ ਸਾਹਿਬ ਚੱਲਿਆ। ਰੱਬ ਦਾ ਵਾਸਤਾ ਈ, ਸਾਨੂੰ ਜਾਣ ਦੇ।
ਦੁਪਹਿਰ ਦੇ 12 ਵੱਜ ਚੁੱਕੇ ਹਨ। ਜੀਟੀ ਰੋਡ ਤੇ ਸੂਰਜ ਅੱਗ ਵਰ੍ਹਾ ਰਿਹਾ ਹੈ। ਅੰਮ੍ਰਿਤਸਰ ਸਾਹਿਬ ਨੂੰ ਜਾਣ ਵਾਲੇ ਮੁੱਖ ਹਾਈਵੇ ਤੇ ਪੁਲਿਸ ਦਾ ਇੱਕ ਵਿਸ਼ੇਸ਼ ਨਾਕਾ ਲੱਗਿਆ ਹੋਇਆ ਹੈ। ਗਰਮੀ ਅਤੇ ਧੂੜ ਦੇ ਵਿਚਕਾਰ ਵਰਦੀ ਦੇ ਨਸ਼ੇ ਵਿੱਚ ਚੂਰ ਹੌਲਦਾਰ ਗੁਰਚਰਨ ਸਿੰਘ ਹਰ ਆਉਂਦੀ ਜਾਂਦੀ ਗੱਡੀ ਨੂੰ ਰੋਕ ਰਿਹਾ ਹੈ। ਉਸ ਦੀਆਂ ਅੱਖਾਂ ਵਿੱਚ ਕਾਨੂੰਨ ਦੀ ਰਾਖੀ ਨਹੀਂ, ਸਗੋਂ ਲਾਲਚ ਦੀ ਭੁੱਖ ਸਾਫ਼ ਦਿਖਾਈ ਦੇ ਰਹੀ ਹੈ। ਉਹ ਸ਼ਿਕਾਰ ਲੱਭ ਰਿਹਾ ਹੈ। ਦੂਰੋਂ ਇੱਕ ਚਿੱਟੇ ਰੰਗ ਦੀ ਟੈਂਪੂ ਟਰੈਵਲਰ ਗੱਡੀ ਆਉਂਦੀ ਹੋਈ ਦਿਖਾਈ ਦਿੰਦੀ ਹੈ। ਗੱਡੀ ਦੀ ਰਫ਼ਤਾਰ ਬਹੁਤ ਹੀ ਧੀਮੀ ਅਤੇ ਆਰਾਮਦਾਇਕ। ਅੰਦਰੋਂ ਹੱਸਣ ਖੇਡਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਗੱਡੀ ਦੇ ਡਰਾਈਵਰ ਸੀਟ ਦੇ ਨਾਲ ਵਾਲੀ ਸੀਟ ਤੇ ਬੈਠੇ ਹਨ ਬਾਪੂ ਜੋਗਿੰਦਰ ਸਿੰਘ। ਉਹਨਾਂ ਦੀ ਉਮਰ 70 ਸਾਲ ਦੇ ਕਰੀਬ, ਚਿੱਟੀ ਦੁੱਧ ਵਰਗੀ ਦਾੜ੍ਹੀ, ਸਿਰ ਤੇ ਸਧਾਰਨ ਪਰਨਾ ਅਤੇ ਚਿਹਰੇ ਤੇ ਇੱਕ ਅਜਿਹਾ ਨੂਰ ਜੋ ਸਿਰਫ ਉਸ ਪਿਤਾ ਦੇ ਚਿਹਰੇ ਤੇ ਹੋ ਸਕਦਾ ਹੈ ਜਿਸ ਦਾ ਜੀਵਨ ਭਰ ਦਾ ਸੁਪਨਾ ਪੂਰਾ ਹੋ ਗਿਆ ਹੋਵੇ। ਗੱਡੀ ਦੇ ਪਿੱਛੇ 10 ਛੋਟੀਆਂ ਬੱਚੀਆਂ ਬੈਠੀਆਂ ਸਨ। ਇਹ ਬੱਚੀਆਂ ਕਿਸੇ ਅਮੀਰ ਘਰ ਦੀਆਂ ਨਹੀਂ, ਸਗੋਂ ਪਿੰਡ ਦੇ ਇੱਕ ਯਤੀਮਖਾਨੇ ਦੀਆਂ ਨੇ। ਬਾਪੂ ਜੋਗਿੰਦਰ ਸਿੰਘ ਨੇ ਅੱਜ ਉਹਨਾਂ ਨੂੰ ਨਵੇਂ ਕੱਪੜੇ ਪਵਾਏ। ਹਰ ਬੱਚੀ ਦੇ ਹੱਥ ਦੇ ਵਿੱਚ ਪ੍ਰਸ਼ਾਦ ਅਤੇ ਮਿਠਾਈ ਦਾ ਡੱਬਾ ਹੈ। ਬਾਪੂ ਜੀ ਦਾ ਪੁੱਤਰ ਰਾਜਵੀਰ ਸਿੰਘ ਅੱਜ ਹੀ ਪੁਲਿਸ ਵਿੱਚ ਐਸਪੀ ਦੇ ਅਹੁਦੇ ਤੇ ਤੈਨਾਤ ਹੋਇਆ। ਬਾਪੂ ਨੇ ਸੁੱਖ ਸੁੱਖੀ ਸੀ ਕਿ ਜਿਸ ਦਿਨ ਮੇਰਾ ਪੁੱਤ ਅਫਸਰ ਬਣੇਗਾ, ਮੈਂ 10 ਲੋੜਵੰਦ ਧੀਆਂ ਨੂੰ ਆਪਣੇ ਹੱਥਾਂ ਨਾਲ ਦਰਬਾਰ ਸਾਹਿਬ ਮੱਥਾ ਟਿਕਾ ਕੇ ਲਿਆਵਾਂਗਾ ਅਤੇ ਲੰਗਰ ਛਕਾਵਾਂਗਾ। ਅੱਜ ਉਹ ਆਪਣੀ ਉਹੀ ਮੰਨਤ ਪੂਰੀ ਕਰਨ ਜਾ ਰਹੇ ਸਨ। ਗੱਡੀ ਦੇ ਵਿੱਚ ਗੁਰਬਾਣੀ ਦਾ ਕੀਰਤਨ ਚੱਲ ਰਿਹਾ ਹੈ। ਮਾਹੌਲ ਬਹੁਤ ਹੀ ਸ਼ਾਂਤ ਅਤੇ ਪਵਿੱਤਰ ਸੀ। ਪਰ ਜਿਵੇਂ ਹੀ ਗੱਡੀ ਨਾਕੇ ਦੇ ਕੋਲ ਪਹੁੰਚਦੀ ਹੈ, ਹੌਲਦਾਰ ਗੁਰਚਰਨ ਸਿੰਘ ਦਾ ਡੰਡਾ ਗੱਡੀ ਦੇ ਬੋਨਟ ਤੇ ਵੱਜਦਾ ਹੈ। "ਖੜ੍ਹਾਓ ਓਏ ਗੱਡੀ, ਸਾਈਡ ਤੇ ਲਾਓ।" ਡਰਾਈਵਰ ਘਬਰਾ ਕੇ ਬ੍ਰੇਕ ਮਾਰਦਾ ਹੈ। ਬੱਚੀਆਂ ਡਰ ਜਾਂਦੀਆਂ ਹਨ। ਕੀਰਤਨ ਬੰਦ ਕਰ ਦਿੱਤਾ ਜਾਂਦਾ ਹੈ। ਗੁਰਚਰਨ ਸਿੰਘ ਖਿੜਕੀ ਵਿੱਚੋਂ ਅੰਦਰ ਝਾਕਦਾ ਹੈ। ਉਸ ਨੂੰ ਇੱਕ ਬਜ਼ੁਰਗ ਅਤੇ ਪਿੱਛੇ ਬੈਠੀਆਂ 10 ਸਹਿਮੀਆਂ ਹੋਈਆਂ ਕੁੜੀਆਂ ਦਿਖਾਈ ਦਿੱਤੀਆਂ। ਉਸ ਦੇ ਸ਼ੈਤਾਨੀ ਦਿਮਾਗ ਦੇ ਵਿੱਚ ਇੱਕੋ ਖਿਆਲ ਆਉਂਦਾ ਹੈ, ਮਨੁੱਖੀ ਤਸਕਰੀ ਜਾਂ ਸ਼ਾਇਦ ਤਸਕਰੀ ਦਾ ਇਲਜ਼ਾਮ ਲਗਾ ਕੇ ਮੋਟੀ ਰਕਮ ਵਸੂਲਣ ਦਾ ਮੌਕਾ। ਉਹ ਗਰਜਦਾ ਹੈ, "ਬਾਹਰ ਆ ਓਏ ਬੁੱਢੇ, ਇਹਨਾਂ ਕੁੜੀਆਂ ਨੂੰ ਕਿੱਧਰ ਲੁਕਾ ਕੇ ਲੈ ਜਾ ਰਿਹਾ ਹੈ?" ਬਾਪੂ ਜੋਗਿੰਦਰ ਸਿੰਘ ਬੜੀ ਨਿਮਰਤਾ ਨਾਲ ਹੇਠਾਂ ਉਤਰਦੇ ਹਨ। ਉਹ ਹੱਥ ਜੋੜਦੇ ਹਨ, ਸਤਿ ਸ਼੍ਰੀ ਅਕਾਲ ਥਾਣੇਦਾਰ ਸਾਹਿਬ, ਅਸੀਂ ਦਰਬਾਰ ਸਾਹਿਬ ਜਾ ਰਹੇ ਹਾਂ। ਇਹ ਬੱਚੀਆਂ ਯਤੀਮਖਾਨੇ ਦੀਆਂ ਨੇ, ਮੈਂ ਇਹਨਾਂ ਨੂੰ ਸੇਵਾ ਲਈ ਲੈ ਕੇ ਚੱਲਿਆ ਹਾਂ। ਗੁਰਚਰਨ ਸਿੰਘ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਉਹ ਬਾਪੂ ਜੀ ਦਾ ਗਲਮਾ ਫੜ ਲੈਂਦਾ ਹੈ। ਯਤੀਮਖਾਨਾ? ਕਹਾਣੀਆਂ ਨਾ ਸੁਣਾ ਮੈਨੂੰ। ਮੈਂ ਤੇਰੇ ਵਰਗੇ ਬਹੁਤ ਬਾਬੇ ਦੇਖੇ ਨੇ ਜੋ ਚਿੱਟੇ ਕੱਪੜਿਆਂ ਪਿੱਛੇ ਕਾਲੇ ਧੰਦੇ ਕਰਦੇ ਨੇ। ਦਿਖਾ ਕਾਗਜ਼, ਇਹਨਾਂ ਕੁੜੀਆਂ ਦੇ ਮਾਂ-ਪਿਓ ਕੌਣ ਨੇ? ਤੇਰੇ ਕੋਲ ਕੀ ਸਬੂਤ ਹੈ ਕਿ ਤੂੰ ਇਹਨਾਂ ਨੂੰ ਵੇਚਣ ਨਹੀਂ ਜਾ ਰਿਹਾ ਹੈ? ਬਾਪੂ ਜੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ, ਸਾਹਿਬ, ਮੇਰਾ ਪੁੱਤ ਅੱਜ ਬਹੁਤ ਵੱਡਾ ਅਫਸਰ ਬਣਿਆ ਹੈ, ਉਸ ਦੀ ਖੁਸ਼ੀ ਦੇ ਵਿੱਚ। ਪਰ ਅਫਸਰ ਸ਼ਬਦ ਸੁਣ ਕੇ ਗੁਰਚਰਨ ਸਿੰਘ ਨੂੰ ਹੋਰ ਅੱਗ ਲੱਗ ਜਾਂਦੀ ਹੈ। ਉਸ ਨੂੰ ਲੱਗਦਾ ਹੈ ਕਿ ਇਹ ਬੁੱਢਾ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਓਏ ਚੁੱਪ ਕਰ, ਵੱਡਾ ਆਇਆ ਅਫਸਰ ਦਾ ਪਿਓ। ਜੇ ਤੇਰਾ ਪੁੱਤ ਅਫਸਰ ਹੁੰਦਾ ਨਾ, ਤਾਂ ਤੂੰ ਇੱਥੇ ਧੱਕੇ ਨਾ ਖਾਂਦਾ ਹੁੰਦਾ, ਲਾਲ ਬੱਤੀ ਵਾਲੀ ਗੱਡੀ ਦੇ ਵਿੱਚ ਹੁੰਦਾ। ਤੂੰ ਪੱਕਾ ਦਲਾਲ ਏਂ। ਇਹ ਕਹਿ ਕੇ ਗੁਰਚਰਨ ਸਿੰਘ ਨੇ ਬਾਪੂ ਜੀ ਨੂੰ ਧੱਕਾ ਮਾਰਿਆ। ਬਾਪੂ ਜੀ ਲੜਖੜਾ ਕੇ ਡਿੱਗਣ ਹੀ ਵਾਲੇ ਸਨ ਕਿ ਉਹਨਾਂ ਨੇ ਗੱਡੀ ਦਾ ਸਹਾਰਾ ਲੈ ਲਿਆ। ਗੱਡੀ ਦੇ ਅੰਦਰ ਬੈਠੀਆਂ ਬੱਚੀਆਂ ਰੋਣ ਲੱਗ ਪਈਆਂ। ਬਾਪੂ ਜੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ, ਪਰ ਡਰ ਦਾ ਨਹੀਂ, ਬੇਵਸੀ ਦਾ। ਉਹਨਾਂ ਨੇ ਫਿਰ ਕੋਸ਼ਿਸ਼ ਕੀਤੀ, ਪੁੱਤ ਨਾ ਕਰ ਇੰਜ, ਰੱਬ ਤੋਂ ਡਰ, ਮੇਰੀ ਪੱਗ ਦੀ ਲਾਜ ਰੱਖ ਲੈ, ਮੈਂ ਸੱਚ ਬੋਲ ਰਿਹਾ ਹਾਂ। ਪਰ ਹੰਕਾਰ ਵਿੱਚ ਅੰਨ੍ਹੇ ਹੋਏ ਗੁਰਚਰਨ ਸਿੰਘ ਨੇ ਆਬ ਦੇਖਿਆ ਨਾ ਤਾਵ। ਉਸਨੇ ਆਪਣਾ ਭਾਰੀ ਹੱਥ ਚੁੱਕਿਆ ਅਤੇ ਪੂਰੇ ਜ਼ੋਰ ਨਾਲ ਬਾਪੂ ਜੋਗਿੰਦਰ ਸਿੰਘ ਦੇ ਮੂੰਹ ਤੇ ਥੱਪੜ ਜੜ ਦਿੱਤਾ। ਸੰਨਾਟਾ ਛਾ ਗਿਆ। ਹਾਈਵੇ ਤੇ ਲੰਘਦੀਆਂ ਗੱਡੀਆਂ ਵੀ ਇੱਕ ਪਲ ਲਈ ਰੁਕ ਗਈਆਂ। ਬਾਪੂ ਜੀ ਦੀ ਦਸਤਾਰ ਟੇਢੀ ਹੋ ਗਈ। ਉਹਨਾਂ ਦੀ ਐਨਕ ਜ਼ਮੀਨ ਤੇ ਜਾ ਡਿੱਗੀ ਅਤੇ ਟੁੱਟ ਗਈ। ਉਸ ਥੱਪੜ ਦੀ ਗੂੰਜ ਸਿਰਫ ਉਸ ਸੜਕ ਤੱਕ ਸੀਮਤ ਨਹੀਂ ਸੀ ਰਹਿਣ ਵਾਲੀ, ਇਹ ਗੂੰਜ ਬਹੁਤ ਦੂਰ ਤੱਕ ਜਾਣ ਵਾਲੀ ਸੀ। ਗੁਰਚਰਨ ਸਿੰਘ ਨੇ ਹੱਸਦੇ ਹੋਏ ਕਿਹਾ, ਹੁਣ ਆਇਆ ਸਵਾਦ, ਹੁਣ ਦੱਸ ਕੌਣ ਹੈ ਤੇਰਾ ਅਫਸਰ ਪੁੱਤ? ਬੁਲਾ ਲਾ ਉਸਨੂੰ, ਦੇਖਦਾ ਹਾਂ ਕਿਹੜਾ ਆਉਂਦਾ ਤੈਨੂੰ ਬਚਾਉਣ। ਅੱਜ ਤੈਨੂੰ ਜੇਲ੍ਹ ਦੀ ਹਵਾ ਖੁਆ ਕੇ ਹੀ ਛੱਡਾਂਗਾ। ਬਾਪੂ ਜੋਗਿੰਦਰ ਸਿੰਘ ਨੇ ਕੰਬਦੇ ਹੱਥਾਂ ਨਾਲ ਆਪਣੀ ਦਸਤਾਰ ਸਿੱਧੀ ਕੀਤੀ। ਉਹਨਾਂ ਨੇ ਜ਼ਮੀਨ ਤੋਂ ਟੁੱਟੀ ਹੋਈ ਐਨਕ ਚੁੱਕੀ। ਉਹਨਾਂ ਨੇ ਗੁਰਚਰਨ ਸਿੰਘ ਨੂੰ ਕੁਝ ਨਹੀਂ ਕਿਹਾ, ਨਾ ਗਾਲ੍ਹ ਕੱਢੀ, ਨਾ ਗੁੱਸਾ ਕੀਤਾ। ਉਹਨਾਂ ਨੇ ਬਸ ਆਪਣੀ ਜੇਬ ਵਿੱਚੋਂ ਆਪਣਾ ਪੁਰਾਣਾ ਫੋਨ ਕੱਢਿਆ। ਉਹਨਾਂ ਦੀਆਂ ਉਂਗਲਾਂ ਕੰਬ ਰਹੀਆਂ ਸਨ, ਪਰ ਇਰਾਦਾ ਪੱਕਾ ਸੀ। ਉਹਨਾਂ ਨੇ ਇੱਕ ਨੰਬਰ ਡਾਇਲ ਕੀਤਾ। ਉਧਰ ਦੂਜੇ ਪਾਸੇ ਜ਼ਿਲ੍ਹੇ ਦੇ ਹੈੱਡਕੁਆਰਟਰ ਦੇ ਵਿੱਚ ਨਵਾਂ ਬਣਿਆ ਐਸਪੀ ਰਾਜਵੀਰ ਸਿੰਘ ਆਪਣੀ ਕੁਰਸੀ ਤੇ ਬੈਠ ਕੇ ਫਾਈਲਾਂ ਦੇਖ ਰਿਹਾ ਸੀ। ਉਸ ਦਾ ਫੋਨ ਵੱਜਿਆ। ਸਕਰੀਨ ਤੇ ਲਿਖਿਆ ਸੀ, ਬਾਪੂ ਜੀ। ਰਾਜਵੀਰ ਨੇ ਮੁਸਕਰਾਉਂਦੇ ਹੋਏ ਫੋਨ ਚੱਕਿਆ, ਇਹ ਸੋਚ ਕੇ ਕਿ ਪਿਤਾ ਜੀ ਦਰਬਾਰ ਸਾਹਿਬ ਪਹੁੰਚ ਗਏ ਹੋਣਗੇ। ਹਾਂਜੀ ਬਾਪੂ ਜੀ, ਪਹੁੰਚ ਗਏ ਮੱਥਾ ਟੇਕਣ। ਪਰ ਅੱਗੋਂ ਜਵਾਬ ਵਿੱਚ ਕੋਈ ਆਸ਼ੀਰਵਾਦ ਨਹੀਂ ਆਇਆ। ਅੱਗੋਂ ਆਵਾਜ਼ ਆਈ, ਭਰੀ ਹੋਈ, ਭਾਰੀ ਅਤੇ ਦਰਦਨਾਕ, ਪੁੱਤ, ਮੈਂ ਨਾਕੇ 'ਤੇ ਖੜ੍ਹਾ ਹਾਂ। ਉਹ ਕਹਿੰਦੇ ਨੇ ਮੈਂ ਤੇਰਾ ਪਿਓ ਨਹੀਂ ਹਾਂ, ਇੱਕ ਤਸਕਰ ਹਾਂ, ਤੇ ਉਹਨਾਂ ਨੇ ਮੇਰੀ ਪੱਗ। ਅੱਗੇ ਬਾਪੂ ਜੀ ਤੋਂ ਬੋਲਿਆ ਨਹੀਂ ਗਿਆ, ਸਿਰਫ ਪਿੱਛੇ ਸਿਪਾਹੀ ਦੀਆਂ ਗਾਲਾਂ ਸੁਣਾਈ ਦਿੱਤੀਆਂ। ਐਸਪੀ ਰਾਜਵੀਰ ਸਿੰਘ ਦੇ ਚਿਹਰੇ ਤੋਂ ਮੁਸਕਰਾਹਟ ਗਾਇਬ ਹੋ ਗਈ। ਉਹ ਕੁਰਸੀ ਤੋਂ ਇੱਕਦਮ ਖੜ੍ਹਾ ਹੋ ਗਿਆ ਸੀ। ਉਸ ਦੀਆਂ ਮੁੱਠੀਆਂ ਭਿੱਚੀਆਂ ਗਈਆਂ। ਸ਼ੇਰ ਵਰਗਾ ਅਫਸਰ ਹੁਣੇ ਹੀ ਦਹਾੜਨ ਲਈ ਤਿਆਰ ਸੀ। ਉਸਨੇ ਸਿਰਫ ਇੰਨਾ ਕਿਹਾ, "ਬਾਪੂ ਜੀ, ਫੋਨ ਸਪੀਕਰ ਤੇ ਕਰੋ ਤੇ ਉਸ ਸਿਪਾਹੀ ਨੂੰ ਕਹੋ ਕਿ ਮੇਰਾ ਪਿਓ ਆ ਰਿਹਾ ਹੈ। ਅਸਲੀ ਤਸਕਰੀ ਕੀ ਹੁੰਦੀ ਹੈ, ਅੱਜ ਮੈਂ ਉਸ ਨੂੰ ਸਮਝਾਵਾਂਗਾ।" ਪਰ ਹੌਲਦਾਰ ਨੂੰ ਅਜੇ ਵੀ ਨਹੀਂ ਪਤਾ ਕਿ ਉਸਨੇ ਕਿਸ ਸੱਪ ਦੀ ਪੂੰਛ ਤੇ ਪੈਰ ਰੱਖ ਦਿੱਤਾ ਹੈ। ਕੀ ਹੋਵੇਗਾ ਜਦੋਂ ਐਸਪੀ ਖੁਦ ਨਾਕੇ ਤੇ ਪਹੁੰਚੇਗਾ? ਕੀ ਗੁਰਚਰਨ ਸਿੰਘ ਦੀ ਵਰਦੀ ਬਚੇਗੀ ਜਾਂ ਅੱਜ ਹਾਈਵੇ ਤੇ ਇਨਸਾਫ ਦੀ ਅਦਾਲਤ ਲੱਗੇਗੀ? ਨਾਕੇ ਤੇ ਮਾਹੌਲ ਪੂਰੀ ਤਰ੍ਹਾਂ ਗਰਮਾ ਗਿਆ। ਬਾਪੂ ਜੋਗਿੰਦਰ ਸਿੰਘ ਨੇ ਫੋਨ ਸਪੀਕਰ ਤੇ ਕੀਤਾ ਹੋਇਆ ਹੈ। ਉਧਰੋਂ ਐਸਪੀ ਰਾਜਵੀਰ ਸਿੰਘ ਦੀ ਗਰਜਵੀਂ ਆਵਾਜ਼ ਆਉਂਦੀ ਹੈ, "ਹੌਲਦਾਰ, ਜੇ ਤੂੰ ਆਪਣੀ ਵਰਦੀ ਪਿਆਰੀ ਹੈ ਤਾਂ।" ਪਰ ਇਸ ਤੋਂ ਪਹਿਲਾਂ ਕਿ ਰਾਜਵੀਰ ਆਪਣੀ ਗੱਲ ਪੂਰੀ ਕਰਦਾ, ਗੁਰਚਰਨ ਸਿੰਘ ਨੇ ਬਾਪੂ ਦੇ ਹੱਥੋਂ ਫੋਨ ਝਪਟ ਲਿਆ। ਉਸਨੇ ਫੋਨ ਕੰਨ ਨੂੰ ਨਹੀਂ ਲਾਇਆ, ਸਗੋਂ ਗੁੱਸੇ ਵਿੱਚ ਆ ਕੇ ਫੋਨ ਨੂੰ ਸੜਕ ਤੇ ਪੂਰੇ ਜ਼ੋਰ ਨਾਲ ਪਟਕਾ ਕੇ ਮਾਰਿਆ। ਪੁਰਾਣਾ ਫੋਨ ਟੁੱਟ ਕੇ ਬਿਖਰ ਗਿਆ। ਬਾਪੂ ਜੀ ਦਾ ਸੰਪਰਕ ਆਪਣੇ ਪੁੱਤ ਨਾਲੋਂ ਟੁੱਟ ਗਿਆ। ਗੁਰਚਰਨ ਸਿੰਘ ਹੱਸਦਾ ਹੋਇਆ ਬੋਲਿਆ, "ਲੈ, ਕਰ ਲੈ ਗੱਲ ਆਪਣੇ ਅਫਸਰ ਨਾਲ, ਬੜਾ ਆਇਆ ਧਮਕੀਆਂ ਦੇਣ ਵਾਲਾ। ਓਏ, ਮੈਨੂੰ ਪਤਾ ਹੈ ਇਹ ਤੇਰਾ ਕੋਈ ਸਾਥੀ ਠੱਗ ਹੋਣਾ ਏ ਜੋ ਫੋਨ ਤੇ ਅਫਸਰ ਬਣ ਕੇ ਡਰਾ ਰਿਹਾ ਸੀ। ਅੱਜਕੱਲ੍ਹ ਇਹ ਡਰਾਮੇ ਬਹੁਤ ਚੱਲਦੇ ਨੇ।" ਪਰ ਗੁਰਚਰਨ ਸਿੰਘ ਕੱਚੀਆਂ ਗੋਲੀਆਂ ਨਹੀਂ ਖੇਡਦਾ। ਬਾਪੂ ਜੀ ਟੁੱਟੇ ਹੋਏ ਫੋਨ ਵੱਲ ਦੇਖ ਰਹੇ ਸਨ। ਉਹਨਾਂ ਨੂੰ ਫੋਨ ਦਾ ਦੁੱਖ ਨਹੀਂ, ਦੁੱਖ ਇਸ ਗੱਲ ਦਾ ਹੈ ਕਿ ਵਰਦੀ ਵਾਲਾ ਇਨਸਾਨ ਇੰਨਾ ਜ਼ਾਲਮ ਕਿਵੇਂ ਹੋ ਸਕਦਾ ਹੈ। ਗੁਰਚਰਨ ਸਿੰਘ ਹੁਣ ਪੂਰੀ ਤਰ੍ਹਾਂ ਸ਼ਿਕਾਰੀ ਬਣ ਚੁੱਕਾ ਹੈ। ਉਸ ਨੂੰ ਲੱਗਦਾ ਹੈ ਕਿ ਉਸਨੇ ਇੱਕ ਬਹੁਤ ਵੱਡੇ ਗਿਰੋਹ ਨੂੰ ਫੜ ਲਿਆ ਹੈ। ਉਹ ਆਪਣੇ ਸਾਥੀ ਸਿਪਾਹੀਆਂ ਨੂੰ ਹੁਕਮ ਦਿੰਦਾ ਹੈ, "ਓਏ ਛੋਟੂ, ਇਹਨਾਂ ਸਾਰੀਆਂ ਕੁੜੀਆਂ ਨੂੰ ਗੱਡੀ ਵਿੱਚੋਂ ਹੇਠਾਂ ਲਾਹੋ, ਗੱਡੀ ਦੀ ਤਲਾਸ਼ੀ ਲਓ। ਪੱਕਾ ਕੋਈ ਨਸ਼ਾ ਜਾਂ ਨਾਜਾਇਜ਼ ਅਸਲਾ ਵੀ ਮਿਲੇਗਾ। ਅੱਜ ਤਾਂ ਤਰੱਕੀ ਪੱਕੀ ਹੈ।" ਸਿਪਾਹੀ ਮਾਸੂਮ ਬੱਚੀਆਂ ਨੂੰ ਬਾਹਾਂ ਤੋਂ ਫੜ ਕੇ ਬੇਰਹਿਮੀ ਨਾਲ ਹੇਠਾਂ ਉਤਾਰਦੇ ਨੇ। ਬੱਚੀਆਂ ਡਰ ਨਾਲ ਰੋ ਰਹੀਆਂ ਸਨ। ਧੁੱਪ ਵਿੱਚ ਉਹਨਾਂ ਦੇ ਨਵੇਂ ਕੱਪੜੇ ਮਿੱਟੀ ਨਾਲ ਖਰਾਬ ਹੋ ਰਹੇ ਸਨ। ਬਾਪੂ ਜੀ ਅੱਗੇ ਵਧਦੇ ਹਨ, "ਸਾਹਿਬ, ਬੱਚੀਆਂ ਨੂੰ ਕੁਝ ਨਾ ਕਹੋ, ਇਹਨਾਂ ਦਾ ਕੀ ਕਸੂਰ ਹੈ?" ਸਿਪਾਹੀ ਬਾਪੂ ਜੀ ਨੂੰ ਧੱਕਾ ਮਾਰ ਕੇ ਸਾਈਡ ਤੇ ਕਰ ਦਿੰਦੇ ਹਨ। ਤਲਾਸ਼ੀ ਸ਼ੁਰੂ ਹੁੰਦੀ ਹੈ। ਗੁਰਚਰਨ ਸਿੰਘ ਗੱਡੀ ਦੇ ਅੰਦਰ ਵੜਦਾ ਹੈ, ਸੀਟਾਂ ਦੇ ਹੇਠਾਂ ਦੇਖਦਾ ਹੈ, ਡੈਸ਼ਬੋਰਡ ਖੋਲ੍ਹਦਾ ਹੈ। ਅਚਾਨਕ ਉਸਦੇ ਹੱਥ ਇੱਕ ਲਾਲ ਰੰਗ ਦਾ ਥੈਲਾ ਲੱਗਦਾ ਹੈ। ਗੁਰਚਰਨ ਸਿੰਘ ਦੀਆਂ ਅੱਖਾਂ ਚਮਕ ਉੱਠਦੀਆਂ ਹਨ। "ਆਹ ਦੇਖੋ, ਮਿਲ ਗਿਆ ਸਬੂਤ।"
ਉਹ ਥੈਲਾ ਬਾਹਰ ਲਿਆ ਕੇ ਸੜਕ ਤੇ ਉਲਟਾ ਦਿੰਦਾ ਹੈ। ਤੇ ਆਖਰ ਹੁਣ ਉਸ ਥੈਲੇ ਦੇ ਵਿੱਚ ਕੀ ਹੈ? ਗੁਰਚਰਨ ਸਿੰਘ ਦੀਆਂ ਅੱਖਾਂ ਚਮਕ ਉੱਠੀਆਂ। ਆਹ ਦੇਖੋ, ਮਿਲ ਗਿਆ ਸਬੂਤ। ਉਹ ਥੈਲਾ ਬਾਹਰ ਲਿਆ ਕੇ ਸੜਕ ਤੇ ਉਲਟਾ ਦਿੰਦਾ ਹੈ। ਵਿੱਚੋਂ ਨਸ਼ਾ ਨਹੀਂ, ਸਗੋਂ ਨੋਟਾਂ ਦੀਆਂ ਗੱਡੀਆਂ ਨਿਕਲਦੀਆਂ ਹਨ। ਪੂਰੇ 5 ਲੱਖ ਰੁਪਏ। ਇਹ ਉਹ ਪੈਸੇ ਸਨ ਜੋ ਬਾਪੂ ਜੋਗਿੰਦਰ ਸਿੰਘ ਨੇ ਆਪਣੀ ਜ਼ਮੀਨ ਵੇਚ ਕੇ ਇਕੱਠੇ ਕੀਤੇ ਸਨ, ਤਾਂ ਜੋ ਦਰਬਾਰ ਸਾਹਿਬ ਵਿਖੇ ਲੰਗਰ ਲਈ ਅਤੇ ਯਤੀਮਖਾਨੇ ਦੀ ਇਮਾਰਤ ਲਈ ਦਾਨ ਕਰ ਸਕਣ। ਇਹ ਗੁਰੂ ਦੀ ਗੋਲਕ ਦਾ ਪੈਸਾ ਸੀ, ਪਰ ਗੁਰਚਰਨ ਸਿੰਘ ਲਈ ਇਹ ਕਾਲਾ ਧਨ ਸੀ। ਉਹ ਭੈੜਾ ਹੱਸਦਾ ਹੈ। ਵਾਹ ਬਈ ਵਾਹ, ਕਹਿੰਦਾ ਸੀ ਸੇਵਾ ਕਰਨ ਚੱਲਿਆ ਹਾਂ। ਇਹ ਪੈਸੇ ਕਿੱਥੋਂ ਆਏ ਬੁੱਢੇ? ਸੱਚ ਦੱਸ, ਇਹਨਾਂ ਕੁੜੀਆਂ ਦਾ ਸੌਦਾ ਕਰਕੇ ਮਿਲੇ ਨੇ ਨਾ? ਤੂੰ ਇਹਨਾਂ ਮਾਸੂਮਾਂ ਨੂੰ ਵੇਚਣ ਜਾ ਰਿਹਾ ਸੀ। ਬਾਪੂ ਜੀ ਚੀਕਦੇ ਹਨ, ਝੂਠ ਨਾ ਬੋਲ ਪਾਪੀਆ, ਇਹ ਦਸਵੰਧ ਦੀ ਮਾਇਆ ਏ, ਇਹ ਗੁਰੂ ਘਰ ਜਾਣੀ ਏ। ਗੁਰਚਰਨ ਸਿੰਘ ਨੇ ਨੋਟਾਂ ਨੂੰ ਆਪਣੀ ਜੇਬ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂ ਸਬੂਤ ਵਜੋਂ ਜ਼ਬਤ ਕਰਨ ਦਾ ਡਰਾਮਾ ਕਰਦਾ ਹੈ। ਉਹ ਆਪਣਾ ਵਾਇਰਲੈਸ ਸੈੱਟ ਚੁੱਕਦਾ ਹੈ ਅਤੇ ਆਪਣੇ ਵੱਡੇ ਅਫਸਰ SHO ਨੂੰ ਫੋਨ ਮਿਲਾਉਂਦਾ ਹੈ। ਉਸ ਨੂੰ ਲੱਗਦਾ ਹੈ ਕਿ ਅੱਜ ਉਹ ਬਹੁਤ ਵੱਡਾ ਤੀਰ ਮਾਰਨ ਵਾਲਾ ਹੈ। ਵਾਇਰਲੈਸ ਸੈੱਟ ਤੇ ਗੱਲਬਾਤ ਹੁੰਦੀ ਹੈ। ਹੈਲੋ ਸਰ, ਜੈ ਹਿੰਦ ਸਰ, ਤੁਹਾਡੇ ਸ਼ੇਰ ਨੇ ਅੱਜ ਕਮਾਲ ਕਰ ਦਿੱਤੀ ਹੈ। ਨਾਕੇ ਤੇ ਇੱਕ ਅੰਤਰਰਾਸ਼ਟਰੀ ਗਿਰੋਹ ਫੜਿਆ ਹੈ। ਇੱਕ ਬੁੱਢਾ 10 ਕੁੜੀਆਂ ਨੂੰ ਵੇਚਣ ਲੈ ਕੇ ਜਾ ਰਿਹਾ ਸੀ। ਮੌਕੇ ਤੋਂ 5 ਲੱਖ ਕੈਸ਼ ਬਰਾਮਦ ਹੋਇਆ ਹੈ। ਮੀਡੀਆ ਨੂੰ ਬੁਲਾ ਲਓ ਸਰ, ਫੋਟੋ ਖਿਚਵਾਵਾਂਗੇ। SHO ਉਧਰੋਂ ਖੁਸ਼ ਹੁੰਦਾ ਹੈ। ਸ਼ਾਬਾਸ਼ ਗੁਰਚਰਨ, ਬੰਨ੍ਹ ਕੇ ਰੱਖੀਂ ਬੁੱਢੇ ਨੂੰ, ਮੈਂ ਹੁਣੇ ਆਇਆ। ਗੁਰਚਰਨ ਸਿੰਘ ਹੁਣ ਸੱਤਵੇਂ ਅਸਮਾਨ ਤੇ ਹੈ। ਉਸਨੇ ਬਾਪੂ ਜੀ ਨੂੰ ਹੱਥਕੜੀ ਲਗਾਉਣ ਲਈ ਸਿਪਾਹੀ ਨੂੰ ਇਸ਼ਾਰਾ ਕੀਤਾ। ਸਿਪਾਹੀ ਹੱਥਕੜੀ ਲੈ ਕੇ ਅੱਗੇ ਵਧਿਆ। ਬਾਪੂ ਜੀ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਵਾਹਿਗੁਰੂ ਦਾ ਜਾਪ ਸ਼ੁਰੂ ਕਰ ਦਿੱਤਾ। ਬਾਪੂ ਜੀ ਮਨ ਵਿੱਚ ਸੋਚ ਰਹੇ ਸਨ, ਪੁੱਤਰਾ ਤੂੰ ਕਿੱਥੇ ਰਹਿ ਗਿਆ, ਤੇਰੇ ਬਾਪੂ ਦੀ ਪੱਗ ਰੁਲ ਗਈ ਹੈ ਅੱਜ। ਪਰ ਗੁਰਚਰਨ ਸਿੰਘ ਨੂੰ ਇਹ ਨਹੀਂ ਸੀ ਪਤਾ ਕਿ ਜਿਸ ਹਾਈਵੇ ਤੇ ਉਹ ਖੜ੍ਹਾ ਹੈ, ਉਸੇ ਹਾਈਵੇ ਤੇ ਕੁਝ ਕਿਲੋਮੀਟਰ ਪਿੱਛੇ ਇੱਕ ਤੂਫਾਨ ਆ ਰਿਹਾ ਹੈ। ਦੂਰ, ਬਹੁਤ ਦੂਰ ਕਾਲੀਆਂ ਗੱਡੀਆਂ ਦਾ ਇੱਕ ਕਾਫਲਾ ਪੂਰੀ ਰਫ਼ਤਾਰ ਨਾਲ ਇਸ ਨਾਕੇ ਵੱਲ ਵਧ ਰਿਹਾ ਹੈ। ਗੱਡੀਆਂ ਦੇ ਉੱਪਰ ਲਾਲ ਬੱਤੀਆਂ ਨਹੀਂ ਜਗ ਰਹੀਆਂ, ਸਾਇਰਨ ਵੱਜ ਰਹੇ ਨੇ, ਕਿਉਂਕਿ ਸ਼ੇਰ ਸ਼ਿਕਾਰ ਕਰਨ ਵੇਲੇ ਰੌਲਾ ਨਹੀਂ ਪਾਉਂਦਾ। SP Rajveer Singh ਗੱਡੀ ਦੀ ਅਗਲੀ ਸੀਟ ਤੇ ਬੈਠਾ ਹੈ। ਉਸ ਦੇ ਹੱਥ ਵਿੱਚ ਵਾਇਰਲੈਸ ਨਹੀਂ, ਸਗੋਂ ਉਸ ਦੀ ਪਿਸਤੌਲ ਹੈ, ਜਿਸ ਨੂੰ ਉਹ ਲੋਡ ਕਰ ਰਿਹਾ ਸੀ। ਉਸ ਦੀਆਂ ਅੱਖਾਂ ਦੇ ਵਿੱਚ ਅੱਗ। ਨਾਕੇ ਤੇ ਖੜ੍ਹੇ ਗੁਰਚਰਨ ਨੂੰ ਜ਼ਮੀਨ ਵਿੱਚ ਹਲਕੀ ਜਿਹੀ ਕੰਬਣੀ ਮਹਿਸੂਸ ਹੁੰਦੀ ਹੈ। ਕੀ ਇਹ ਭੂਚਾਲ ਹੈ ਜਾਂ ਕੁਝ ਹੋਰ? ਸੋ ਆਖਰ ਹੁਣ ਗੁਰਚਰਨ ਸਿੰਘ ਵੀ ਅੰਦਰੋਂ ਅੰਦਰੀ ਸੋਚ ਰਿਹਾ ਸੀ।
ਗੁਰਚਰਨ ਸਿੰਘ ਸੜਕ ਵੱਲ ਦੇਖਦਾ ਹੈ। ਇਹ ਧੂੜ ਕਿੱਥੋਂ ਉੱਡ ਰਹੀ ਹੈ? ਨਾਕੇ 'ਤੇ ਧੂੜ ਦਾ ਗੁਬਾਰ ਛਾਇਆ ਹੋਇਆ ਹੈ। ਤਿੰਨ ਕਾਲੀਆਂ ਸਕਾਰਪੀਓ ਗੱਡੀਆਂ ਅਤੇ ਇੱਕ ਪੁਲਿਸ ਜਿਪਸੀ ਚੀਕਾਂ ਮਾਰਦੀ ਹੋਈ ਨਾਕੇ ਦੇ ਬਿਲਕੁਲ ਵਿਚਕਾਰ ਆ ਕੇ ਰੁਕਦੀ ਹੈ। ਟਾਇਰਾਂ ਦੀ ਰਗੜ ਨਾਲ ਸੜਕ 'ਤੇ ਕਾਲੇ ਨਿਸ਼ਾਨ ਪੈ ਜਾਂਦੇ ਨੇ। ਗੱਡੀਆਂ ਵਿੱਚੋਂ ਬਿਜਲੀ ਦੀ ਫੁਰਤੀ ਨਾਲ ਬਲੈਕ ਕੈਟ ਕਮਾਂਡੋਜ਼ ਹੇਠਾਂ ਉਤਰਦੇ ਨੇ ਅਤੇ ਪੂਰੇ ਨਾਕੇ ਨੂੰ ਘੇਰਾ ਪਾ ਲੈਂਦੇ ਨੇ। ਉਹਨਾਂ ਦੀਆਂ ਬੰਦੂਕਾਂ ਦੀਆਂ ਨਾਲਾਂ ਸਿੱਧੀਆਂ ਹੌਲਦਾਰ ਗੁਰਚਰਨ ਸਿੰਘ ਅਤੇ ਉਸਦੇ ਸਾਥੀਆਂ ਵੱਲ ਨੇ। ਗੁਰਚਰਨ ਸਿੰਘ ਹੱਕਾ-ਬੱਕਾ ਰਹਿ ਜਾਂਦਾ ਹੈ। ਉਸਨੇ ਸੋਚਿਆ ਸੀ ਕਿ SHO ਆਵੇਗਾ, ਪਰ ਇਹ ਤਾਂ ਕੋਈ ਬਹੁਤ ਵੱਡਾ ਅਫ਼ਸਰ ਲੱਗ ਰਿਹਾ ਹੈ। ਉਸਦੇ ਦਿਮਾਗ ਵਿੱਚ ਲਾਲਚ ਦੀ ਘੰਟੀ ਵੱਜਦੀ ਹੈ। ਵਾਹ, ਸ਼ਾਇਦ ਮੇਰੇ ਵੱਡੇ ਕੰਮ ਦੀ ਖ਼ਬਰ ਉੱਪਰ ਤੱਕ ਪਹੁੰਚ ਗਈ ਹੈ। ਅੱਜ ਤਾਂ ਇਨਾਮ ਪੱਕਾ ਹੈ। ਉਹ ਆਪਣੀ ਟੋਪੀ ਸਿੱਧੀ ਕਰਦਾ ਹੈ, ਛਾਤੀ ਤਾਣਦਾ ਹੈ ਅਤੇ ਸਭ ਤੋਂ ਅੱਗੇ ਵਾਲੀ ਗੱਡੀ ਵੱਲ ਭੱਜਦਾ ਹੈ। ਵਿਚਕਾਰਲੀ ਗੱਡੀ ਦਾ ਦਰਵਾਜ਼ਾ ਖੁੱਲ੍ਹਦਾ ਹੈ। ਪਹਿਲਾਂ ਇੱਕ ਚਮਕਦਾ ਹੋਇਆ ਕਾਲਾ ਬੂਟ ਜ਼ਮੀਨ 'ਤੇ ਲੱਗਾ, ਫਿਰ ਬਾਹਰ ਨਿਕਲਦੇ ਹਨ SP Rajveer Singh. 6 ਫੁੱਟ ਕੱਦ, ਵਰਦੀ 'ਤੇ ਚਮਕਦੇ ਹੋਏ ਅਸ਼ੋਕ ਸਤੰਭ ਅਤੇ ਸਟਾਰ, ਅੱਖਾਂ 'ਤੇ ਕਾਲਾ ਚਸ਼ਮਾ। ਉਹਨਾਂ ਦੀ ਸ਼ਖ਼ਸੀਅਤ ਇੰਨੀ ਰੋਅਬਦਾਰ ਹੈ ਕਿ ਗੁਰਚਰਨ ਸਿੰਘ ਦੇ ਸਾਹ ਸੁੱਕ ਜਾਂਦੇ ਨੇ। ਗੁਰਚਰਨ ਸਿੰਘ ਜ਼ੋਰਦਾਰ ਅੱਡੀ ਮਾਰ ਕੇ ਸਲੂਟ ਮਾਰਦਾ ਹੈ। "ਜੈ ਹਿੰਦ ਸਰ, welcome sir. ਮੈਂ ਬਹੁਤ ਵੱਡਾ ਗਿਰੋਹ ਫੜਿਆ ਹੈ। ਆਹ ਦੇਖੋ, ਆਹ ਬੁੱਢਾ ਕੁੜੀਆਂ ਦੀ ਤਸਕਰੀ ਕਰ ਰਿਹਾ ਸੀ।" ਮੈਂ ਮੌਕੇ 'ਤੇ SP Rajveer Singh ਨੇ ਉਸ ਦੇ ਸਲੂਟ ਦਾ ਜਵਾਬ ਨਹੀਂ ਦਿੱਤਾ। ਉਹਨਾਂ ਨੇ ਉਸ ਨੂੰ ਦੇਖਿਆ ਤੱਕ ਨਹੀਂ। ਰਾਜਵੀਰ ਸਿੰਘ ਸਿੱਧਾ ਉਸ ਪਾਸੇ ਵੱਲ ਤੁਰ ਪਏ ਜਿੱਥੇ ਬਾਪੂ ਜੋਗਿੰਦਰ ਸਿੰਘ ਹੱਥਕੜੀਆਂ ਦੇ ਵਿੱਚ ਜਕੜੇ ਜ਼ਮੀਨ 'ਤੇ ਬੈਠੇ ਸਨ। ਗੁਰਚਰਨ ਸਿੰਘ ਹੈਰਾਨ ਹੋ ਕੇ ਪਿੱਛੇ-ਪਿੱਛੇ ਤੁਰਦਾ ਹੈ। "ਸਰ, ਸਰ, ਧਿਆਨ ਨਾਲ, ਇਹ ਮੁਜਰਮ ਬਹੁਤ ਚਲਾਕ ਹੈ, ਇਹ ਡਰਾਮੇ ਕਰ ਰਿਹਾ ਹੈ।" ਪਰ ਰਾਜਵੀਰ ਸਿੰਘ ਰੁਕਦੇ ਨਹੀਂ। ਉਹ ਬਾਪੂ ਜੀ ਦੇ ਕੋਲ ਜਾ ਕੇ ਰੁਕਦੇ ਹਨ। ਪੂਰੇ ਨਾਕੇ 'ਤੇ ਸੰਨਾਟਾ ਛਾ ਜਾਂਦਾ ਹੈ। ਸਾਰੇ ਸਿਪਾਹੀ ਸਾਹ ਰੋਕ ਕੇ ਦੇਖ ਰਹੇ ਸਨ। SP Rajveer Singh ਆਪਣੀ ਵਰਦੀ ਦੀ ਪਰਵਾਹ ਕੀਤੇ ਬਿਨਾਂ ਉਸੇ ਧੂੜ ਭਰੀ ਸੜਕ 'ਤੇ ਆਪਣੇ ਗੋਡਿਆਂ ਭਾਰ ਬੈਠ ਜਾਂਦੇ ਨੇ। ਉਹ ਆਪਣੇ ਕੰਬਦੇ ਹੱਥਾਂ ਨਾਲ ਬਾਪੂ ਜੋਗਿੰਦਰ ਸਿੰਘ ਦੇ ਪੈਰ ਛੂੰਹਦੇ ਨੇ। ਫਿਰ ਉਹ ਉੱਪਰ ਦੇਖਦੇ ਨੇ। ਬਾਪੂ ਜੀ ਦੀ ਦਸਤਾਰ ਟੇਢੀ ਹੈ, ਗੱਲ੍ਹ 'ਤੇ ਉਂਗਲਾਂ ਦੇ ਲਾਲ ਨਿਸ਼ਾਨ ਅਤੇ ਅੱਖਾਂ ਦੇ ਵਿੱਚ ਬੇਵਸੀ ਹੈ। ਰਾਜਵੀਰ ਦਾ ਦਿਲ ਚੀਰਿਆ ਜਾਂਦਾ ਹੈ। ਉਹ ਹੌਲੀ ਜਿਹੀ ਬਾਪੂ ਜੀ ਦੀ ਦਸਤਾਰ ਸਿੱਧੀ ਕਰਦੇ ਨੇ ਅਤੇ ਬੜੇ ਪਿਆਰ ਨਾਲ ਪੁੱਛਦੇ ਹਨ।
ਬਾਪੂ, ਜ਼ਿਆਦਾ ਸੱਟ ਤਾਂ ਨਹੀਂ ਲੱਗੀ?" ਇਹ ਸੁਣਦੇ ਹੀ ਹੌਲਦਾਰ ਗੁਰਚਰਨ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਸ ਦੇ ਕੰਨਾਂ ਵਿੱਚ ਸਿਰਫ਼ ਇੱਕ ਸ਼ਬਦ ਗੂੰਜਦਾ ਹੈ, ਉਹ ਹੈ ਬਾਪੂ। ਉਸ ਦਾ ਚਿਹਰਾ ਇੰਜ ਹੋ ਜਾਂਦਾ ਹੈ ਜਿਵੇਂ ਕਿਸੇ ਨੇ ਉਸ ਦਾ ਖੂਨ ਨਿਚੋੜ ਲਿਆ ਹੋਵੇ। ਇਹ ਹੈ ASP ਸਾਹਿਬ ਦੇ ਪਿਤਾ ਜੀ ਨੇ। ਗੁਰਚਰਨ ਸਿੰਘ ਦੀਆਂ ਲੱਤਾਂ ਕੰਬਣ ਲੱਗਦੀਆਂ ਨੇ। ਉਸ ਨੂੰ ਉਹ ਥੱਪੜ ਯਾਦ ਆਉਂਦਾ ਹੈ ਜੋ ਉਸਨੇ ਮਾਰਿਆ ਸੀ। ਉਸ ਨੂੰ ਉਹ ਗਾਲ੍ਹਾਂ ਯਾਦ ਆਉਂਦੀਆਂ ਨੇ। ਉਸ ਨੂੰ ਆਪਣੀ ਮੌਤ ਸਾਹਮਣੇ ਖੜ੍ਹੀ ਦਿਖਾਈ ਦਿੰਦੀ ਹੈ। ਰਾਜਵੀਰ ਸਿੰਘ ਖੜ੍ਹੇ ਹੁੰਦੇ ਨੇ। ਹੁਣ ਉਹ ਪੁੱਤ ਨਹੀਂ, ਇੱਕ ਕਹਿਰ ਹਨ। ਉਹ ਹੌਲੀ-ਹੌਲੀ ਘੁੰਮਦੇ ਹਨ। ਉਹ ਆਪਣਾ ਕਾਲਾ ਚਸ਼ਮਾ ਉਤਾਰਦੇ ਹਨ। ਉਹਨਾਂ ਦੀਆਂ ਅੱਖਾਂ ਵਿੱਚ ਅਜਿਹੀ ਅੱਗ ਹੈ ਜੋ ਗੁਰਚਰਨ ਸਿੰਘ ਨੂੰ ਰਾਖ ਕਰ ਸਕਦੀ ਹੈ। ਰਾਜਵੀਰ ਸਿੰਘ ਗੁਰਚਰਨ ਦੇ ਬਿਲਕੁਲ ਨੇੜੇ ਜਾਂਦੇ ਹਨ, ਇੰਨੇ ਨੇੜੇ ਕਿ ਗੁਰਚਰਨ ਨੂੰ ਸਾਹਿਬ ਦੇ ਸਾਹਾਂ ਦੀ ਆਵਾਜ਼ ਸੁਣਾਈ ਦੇ ਰਹੀ ਹੈ। ਰਾਜਵੀਰ ਬਹੁਤ ਹੀ ਧੀਮੀ ਪਰ ਖ਼ਤਰਨਾਕ ਆਵਾਜ਼ ਦੇ ਵਿੱਚ ਪੁੱਛਦੇ ਹਨ, "ਤੂੰ ਇਸ ਤਸਕਰ ਨੂੰ ਫੜਿਆ ਹੈ ਹੌਲਦਾਰ? ਤੂੰ ਮੇਰੇ ਪਿਓ ਨੂੰ ਥੱਪੜ ਮਾਰਿਆ?" ਗੁਰਚਰਨ ਸਿੰਘ ਦਾ ਗਲਾ ਸੁੱਕ ਜਾਂਦਾ ਹੈ। ਉਸ ਤੋਂ ਬੋਲਿਆ ਨਹੀਂ ਜਾਂਦਾ। ਸ ਸ ਸਰ, ਮੈਨੂੰ ਪਤਾ ਨਹੀਂ ਸੀ ਸਰ, ਗਲਤੀ ਹੋ ਗਈ ਸਰ, ਮਾਫ਼ ਕਰ ਦਿਓ।" ਉਹ ਰੋਣ ਹੱਕਾ ਹੋ ਜਾਂਦਾ ਹੈ। ਰਾਜਵੀਰ ਸਿੰਘ ਮੁਸਕਰਾਉਂਦੇ ਹਨ, ਇੱਕ ਬਹੁਤ ਹੀ ਡਰਾਉਣੀ ਮੁਸਕਾਨ। "ਮਾਫ਼ੀ? ਮਾਫ਼ੀ ਗਲਤੀਆਂ ਦੀ ਹੁੰਦੀ ਹੈ ਹੌਲਦਾਰ, ਗੁਨਾਹਾਂ ਦੀ ਨਹੀਂ। ਤੂੰ ਸਿਰਫ਼ ਮੇਰੇ ਪਿਓ ਦੀ ਬੇਇੱਜ਼ਤੀ ਨਹੀਂ ਕੀਤੀ, ਤੂੰ ਉਸ ਵਰਦੀ ਦੀ ਬੇਇੱਜ਼ਤੀ ਕੀਤੀ ਹੈ ਜੋ ਮੈਂ ਪਾਈ ਹੋਈ ਹੈ।" ਫਿਰ ਰਾਜਵੀਰ ਸਿੰਘ ਇੱਕ ਅਜਿਹਾ ਹੁਕਮ ਦਿੰਦੇ ਨੇ ਜਿਸ ਨੇ ਸਭ ਦੇ ਹੋਸ਼ ਉਡਾ ਦਿੱਤੇ। ਉਹ ਆਪਣੇ ਕਮਾਂਡੋਜ਼ ਨੂੰ ਇਸ਼ਾਰਾ ਕਰਦੇ ਨੇ, "ਇਸ ਦੀ ਵਰਦੀ ਉਤਾਰੋ, ਹੁਣੇ ਇਸੇ ਸੜਕ 'ਤੇ।" ਕਮਾਂਡੋ ਅੱਗੇ ਵਧਦੇ ਨੇ। ਗੁਰਚਰਨ ਸਿੰਘ ਚੀਕਦਾ ਹੈ, ਮਿੰਨਤਾਂ ਕਰਦਾ ਹੈ, ਪਰ ਕਮਾਂਡੋ ਉਸ ਦੀ ਕਮੀਜ਼ ਦੇ ਬਟਨ ਨੋਚ ਲੈਂਦੇ ਨੇ, ਉਸ ਦੀ ਬੈਲਟ ਖੋਲ੍ਹ ਦਿੰਦੇ ਨੇ। ਭਰੀ ਦੁਪਹਿਰ ਦੇ ਵਿੱਚ ਸੈਂਕੜੇ ਲੋਕਾਂ ਦੇ ਸਾਹਮਣੇ ਉਸ ਹੰਕਾਰੀ ਹੌਲਦਾਰ ਨੂੰ ਉਸ ਦੀ ਵਰਦੀ ਤੋਂ ਬਿਨਾਂ ਖੜ੍ਹਾ ਕਰ ਦਿੱਤਾ ਜਾਂਦਾ ਹੈ। ਉਹ ਉਸ ਦੀ ਸਭ ਤੋਂ ਵੱਡੀ ਸਜ਼ਾ ਸੀ। ਪਰ ਰਾਜਵੀਰ ਸਿੰਘ ਅਜੇ ਸ਼ਾਂਤ ਨਹੀਂ ਹੋਏ। ਉਹ ਗੱਡੀ ਵਿੱਚੋਂ ਉਹ 5 ਲੱਖ ਰੁਪਏ ਵਾਲਾ ਥੈਲਾ ਚੁੱਕਦੇ ਨੇ ਜੋ ਗੁਰਚਰਨ ਨੇ ਖੋਹਿਆ ਸੀ। ਉਹ ਗੁਰਚਰਨ ਸਿੰਘ ਦੇ ਹੱਥ ਵਿੱਚ ਉਹ ਥੈਲਾ ਫੜਾਉਂਦੇ ਨੇ, "ਫੜ ਇਸ ਨੂੰ, ਇਹ ਗੁਰੂ ਘਰ ਦੀ ਮਾਇਆ ਹੈ। ਹੁਣ ਤੂੰ, ਸਿਰਫ਼ ਤੂੰ ਪੈਦਲ ਚੱਲ ਕੇ ਇਹ ਥੈਲਾ ਅਤੇ ਇਹਨਾਂ 10 ਬੱਚੀਆਂ ਨੂੰ ਦਰਬਾਰ ਸਾਹਿਬ ਤੱਕ ਲੈ ਕੇ ਜਾਵੇਂਗਾ, ਨੰਗੇ ਪੈਰੀਂ, ਅਤੇ ਜੇ ਰਸਤੇ ਵਿੱਚ ਤੂੰ ਰੁਕਿਆ ਤਾਂ ਮੇਰੀ ਗੱਡੀ ਤੇਰੇ ਪਿੱਛੇ ਹੀ ਆ ਰਹੀ ਹੈ।" ਇਹ ਦੇਖ ਕੇ ਰਾਹਗੀਰ ਤਾੜੀਆਂ ਮਾਰਨ ਲੱਗਦੇ ਨੇ। ਗੁਰਚਰਨ ਸਿੰਘ, ਜੋ ਕੁਝ ਸਮਾਂ ਪਹਿਲਾਂ ਰਾਜਾ ਬਣਿਆ ਫਿਰਦਾ ਸੀ, ਹੁਣ ਇੱਕ ਮੁਜਰਮ ਵਾਂਗ ਸਿਰ ਝੁਕਾਈ ਖੜ੍ਹਾ ਹੈ।
ਪਰ ਅਸਲੀ ਝਟਕਾ ਅਜੇ ਬਾਕੀ ਹੈ। ਜਦੋਂ ਪੁਲਿਸ ਗੁਰਚਰਨ ਸਿੰਘ ਦੀ ਤਲਾਸ਼ੀ ਲੈਂਦੀ ਹੈ ਉਸ ਦੀ ਜੇਬ ਵਿੱਚੋਂ, ਤਾਂ ਇੱਕ ਅਜਿਹੀ ਚੀਜ਼ ਮਿਲਦੀ ਹੈ ਜਿਸ ਨਾਲ ਇਹ ਮਾਮਲਾ ਸਿਰਫ ਬੇਇੱਜ਼ਤੀ ਦਾ ਨਹੀਂ, ਬਲਕਿ ਇੱਕ ਬਹੁਤ ਵੱਡੇ ਅਪਰਾਧ ਦਾ ਬਣ ਜਾਂਦਾ ਹੈ। ਉਸ ਦੇ ਜੇਬ ਵਿੱਚੋਂ ਇੱਕ ਡਾਇਰੀ ਮਿਲਦੀ ਹੈ ਅਤੇ ਉਸ ਡਾਇਰੀ ਦੇ ਵਿੱਚ ਕੀ ਲਿਖਿਆ ਹੈ, ਇਹ ਦੇਖ ਕੇ SP Rajveer Singh ਦੀਆਂ ਅੱਖਾਂ ਫਟੀਆਂ ਰਹਿ ਜਾਂਦੀਆਂ ਨੇ। ਸੜਕ ਦੇ ਵਿਚਕਾਰ ਖੜ੍ਹਾ SP Rajveer Singh ਉਸ ਛੋਟੀ ਜਿਹੀ ਕਾਲੀ ਡਾਇਰੀ ਦੇ ਪੰਨੇ ਪਲਟ ਰਿਹਾ ਹੈ। ਹਰ ਪੰਨੇ ਦੇ ਨਾਲ ਰਾਜਵੀਰ ਦੇ ਚਿਹਰੇ ਦਾ ਰੰਗ ਬਦਲ ਰਿਹਾ ਹੈ। ਗੁਰਚਰਨ ਸਿੰਘ, ਜੋ ਹੁਣ ਵਰਦੀ ਤੋਂ ਬਿਨਾਂ ਇੱਕ ਆਮ ਮੁਜਰਿਮ ਵਾਂਗ ਖੜ੍ਹਾ ਹੈ, ਥਰ-ਥਰ ਕੰਬ ਰਿਹਾ ਹੈ। ਰਾਜਵੀਰ ਸਿੰਘ ਖਾਸ ਪੰਨੇ 'ਤੇ ਰੁਕਦੇ ਹਨ। ਉਸ ਦੀਆਂ ਅੱਖਾਂ ਵਿੱਚ ਹੈਰਾਨੀ ਅਤੇ ਗੁੱਸੇ ਦਾ ਤੂਫਾਨ ਹੈ। ਉਹ ਡਾਇਰੀ ਗੁਰਚਰਨ ਦੇ ਮੂੰਹ 'ਤੇ ਮਾਰਦੇ ਹਨ। "ਤੂੰ ਮੇਰੇ ਪਿਓ ਨੂੰ ਤਸਕਰ ਕਹਿ ਰਿਹਾ ਸੀ, ਸ਼ਰਮ ਨਹੀਂ ਆਈ ਤੈਨੂੰ? ਅਸਲੀ ਤਸਕਰ ਤਾਂ ਤੂੰ ਹੈ। ਇਹ ਕੀ ਲਿਖਿਆ ਹੈ ਇਸ ਡਾਇਰੀ ਦੇ ਵਿੱਚ? ਅੱਜ ਦੁਪਹਿਰ 1 ਵਜੇ ਟਰੱਕ ਨੰਬਰ HR 55, 20 ਕੁੜੀਆਂ ਬਾਰਡਰ ਪਾਰ।" ਇਹ ਸੁਣ ਕੇ ਉੱਥੇ ਖੜ੍ਹੀ ਪੁਲਿਸ ਫੋਰਸ ਅਤੇ ਰਾਹਗੀਰਾਂ ਦੇ ਹੋਸ਼ ਉੱਡ ਜਾਂਦੇ ਹਨ। ਰਾਜਵੀਰ ਗਰਜਦਾ ਹੈ, "ਹੁਣ ਮੈਨੂੰ ਸਮਝ ਆਈ, ਤੂੰ ਮੇਰੇ ਬਾਪੂ ਨੂੰ ਇਸ ਲਈ ਨਹੀਂ ਰੋਕਿਆ ਸੀ ਕਿ ਤੈਨੂੰ ਸ਼ੱਕ ਸੀ। ਤੂੰ ਉਹਨਾਂ ਨੂੰ ਇਸ ਲਈ ਰੋਕਿਆ ਸੀ ਤਾਂ ਜੋ ਤੂੰ ਨਾਕੇ 'ਤੇ ਭੀੜ ਜਮ੍ਹਾਂ ਕਰ ਸਕੇ, ਰੌਲਾ ਪਾ ਸਕੇ, ਤਾਂ ਜੋ ਅਸਲੀ ਤਸਕਰੀ ਵਾਲਾ ਟਰੱਕ ਚੁੱਪਚਾਪ ਪਿੱਛੋਂ ਲੰਘ ਜਾਵੇ। ਤੂੰ ਮੇਰੇ ਪਿਤਾ ਨੂੰ ਢਾਲ ਬਣਾ ਕੇ ਵਰਤ ਰਿਹਾ ਸੀ।" ਗੁਰਚਰਨ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਸ ਦਾ ਭਾਂਡਾ ਚੌਰਾਹੇ ਵਿੱਚ ਫੁੱਟ ਚੁੱਕਿਆ ਸੀ। ਰਾਜਵੀਰ ਆਪਣੀ ਘੜੀ ਵੱਲ ਦੇਖਦਾ ਹੈ। ਸਮਾਂ 12:55, ਸਿਰਫ਼ 2 ਮਿੰਟ ਬਾਕੀ ਹਨ। ਰਾਜਵੀਰ ਚੀਕਦਾ ਹੈ, "ਅਲਰਟ! ਪੋਜੀਸ਼ਨਾਂ ਲਓ! ਉਹ ਟਰੱਕ ਕਿਸੇ ਵੀ ਪਲ ਇੱਥੇ ਪਹੁੰਚਣ ਵਾਲਾ ਹੈ। ਉਸ ਵਿੱਚ 20 ਮਾਸੂਮ ਜਾਨਾਂ। ਜੇ ਉਹ ਟਰੱਕ ਅੱਜ ਨਿਕਲ ਗਿਆ ਤਾਂ ਮੇਰੀ ਵਰਦੀ ਲਾਹਨਤ ਹੈ।" ਪਰ ਮੁਸੀਬਤ ਅਜੇ ਖ਼ਤਮ ਨਹੀਂ ਹੋਈ। ਠੀਕ ਉਸੇ ਵੇਲੇ ਦੂਰੋਂ ਪੁਲਿਸ ਦੀ ਇੱਕ ਜਿਪਸੀ ਦਾ ਸਾਇਰਨ ਸੁਣਾਈ ਦਿੰਦਾ ਹੈ। ਇਹ SHO ਦੀ ਗੱਡੀ, ਜਿਸ ਨੂੰ ਗੁਰਚਰਨ ਨੇ ਫ਼ੋਨ ਕਰਕੇ ਬੁਲਾਇਆ ਸੀ। ਵੱਡਾ ਸ਼ਿਕਾਰ ਦਿਖਾਉਣ ਲਈ SHO ਦੀ ਗੱਡੀ ਨਾਕੇ 'ਤੇ ਆ ਕੇ ਰੁਕਦੀ ਹੈ। SHO ਬੜੇ ਰੋਅਬ ਨਾਲ ਬਾਹਰ ਨਿਕਲਦਾ ਹੈ, ਹੱਥ ਵਿੱਚ ਡੰਡਾ ਘੁਮਾਉਂਦੇ ਹੋਏ। ਉਸ ਨੂੰ ਲੱਗਦਾ ਹੈ ਕਿ ਗੁਰਚਰਨ ਨੇ ਬਾਪੂ ਜੀ ਨੂੰ ਫੜ ਕੇ ਰੱਖਿਆ ਹੋਵੇਗਾ, ਪਰ ਸਾਹਮਣੇ ਦਾ ਨਜ਼ਾਰਾ ਦੇਖ ਕੇ SHO ਦੇ ਤੋਤੇ ਉੱਡ ਜਾਂਦੇ ਨੇ। ਗੁਰਚਰਨ ਅਰਧ ਨਗਨ ਹਾਲਤ ਦੇ ਵਿੱਚ ਖੜ੍ਹਾ ਹੈ। ਬਲੈਕ ਕੈਟ ਕਮਾਂਡੋਜ਼ ਤਾਇਨਾਤ ਨੇ ਅਤੇ ਸਾਹਮਣੇ ਜ਼ਿਲ੍ਹੇ ਦਾ ਨਵਾਂ SP Rajveer Singh ਖੜ੍ਹਾ ਹੈ। ਉਸ ਦੇ ਹੱਥ ਦੇ ਵਿੱਚ ਉਹੀ ਕਾਲੀ ਡਾਇਰੀ ਹੈ। SHO ਭੱਜਣ ਦੀ ਕੋਸ਼ਿਸ਼ ਕਰਨ ਲੱਗਦਾ ਹੈ। ਰਾਜਵੀਰ ਇਸ਼ਾਰਾ ਕਰਦਾ ਹੈ। ਦੋ ਕਮਾਂਡੋ SHO ਨੂੰ ਦਬੋਚ ਲੈਂਦੇ ਹਨ ਅਤੇ ਉਸ ਨੂੰ ਗੋਡਿਆਂ ਭਾਰ SP ਦੇ ਸਾਹਮਣੇ ਬਿਠਾ ਦਿੰਦੇ ਹਨ। ਰਾਜਵੀਰ ਕਹਿੰਦਾ ਹੈ, "ਭੱਜੀਂ ਨਾ ਇੰਸਪੈਕਟਰ, ਤੇਰਾ ਹਿੱਸਾ ਵੀ ਲਿਖਿਆ ਹੈ ਇਸ ਡਾਇਰੀ ਦੇ ਵਿੱਚ, ਪਰ ਹਿਸਾਬ ਬਾਅਦ ਵਿੱਚ, ਪਹਿਲਾਂ ਉਸ ਟਰੱਕ ਦਾ ਇੰਤਜ਼ਾਰ ਕਰੋ।" ਹਾਈਵੇ 'ਤੇ ਸੰਨਾਟਾ ਛਾ ਜਾਂਦਾ ਹੈ। ਸਾਰੇ ਵਾਹਨ ਰੋਕ ਦਿੱਤੇ ਜਾਂਦੇ ਹਨ। ਸਭ ਦੀਆਂ ਨਜ਼ਰਾਂ ਸੜਕ 'ਤੇ ਟਿਕੀਆਂ ਹੋਈਆਂ ਸੀ। 1 ਵੱਜ ਚੁੱਕਾ ਹੈ। ਦੂਰੋਂ ਇੱਕ ਭਾਰੀ ਭਰਕਮ ਕੰਟੇਨਰ ਟਰੱਕ ਆਉਂਦਾ ਹੋਇਆ ਸਭ ਨੂੰ ਦਿਖਾਈ ਦਿੱਤਾ ਹੈ। ਉਸ ਦੀ ਰਫ਼ਤਾਰ ਬਹੁਤ ਤੇਜ਼ ਹੈ। ਡਰਾਈਵਰ ਨੂੰ ਲੱਗ ਰਿਹਾ ਹੈ ਕਿ ਨਾਕਾ ਉਸ ਦੇ ਸਾਥੀ ਗੁਰਚਰਨ ਨੇ ਕਲੀਅਰ ਕਰ ਦਿੱਤਾ ਹੋਵੇਗਾ। ਉਹ ਹਾਰਨ ਵਜਾ ਰਿਹਾ ਹੈ। ਰਾਜਵੀਰ ਸਿੰਘ ਆਪਣੀ ਸਰਵਿਸ ਰਿਵਾਲਵਰ ਕੱਢ ਲੈਂਦੇ ਹਨ। ਉਹ ਬਾਪੂ ਜੀ ਨੂੰ ਇਸ਼ਾਰਾ ਕਰਦੇ ਹਨ, "ਬਾਪੂ, ਬੱਚੀਆਂ ਨੂੰ ਲੈ ਕੇ ਸਾਈਡ 'ਤੇ ਹੋ ਜਾਓ, ਹੁਣ ਇੱਥੇ ਜੰਗ ਹੋਣ ਵਾਲੀ ਹੈ।" ਟਰੱਕ ਨਾਕੇ ਦੇ ਨੇੜੇ ਪਹੁੰਚਦਾ ਹੈ। ਡਰਾਈਵਰ ਦੇਖਦਾ ਹੈ ਕਿ ਅੱਗੇ ਬੈਰੀਕੇਡ ਲੱਗੇ ਹੋਏ ਹਨ, ਪੁਲਿਸ ਦੀ ਫੌਜ ਵੀ ਖੜ੍ਹੀ ਹੈ। ਉਹ ਬ੍ਰੇਕ ਮਾਰਨ ਦੀ ਬਜਾਏ ਰੇਸ ਹੋਰ ਦਬਾ ਦਿੰਦਾ ਹੈ। ਟਰੱਕ ਸ਼ੂਕਦਾ ਹੋਇਆ ਸਿੱਧਾ ਬੈਰੀਕੇਡਾਂ ਅਤੇ ਪੁਲਿਸ ਵਾਲਿਆਂ ਨੂੰ ਦਰੜਨ ਲਈ ਅੱਗੇ ਵਧਦਾ ਹੈ। ਕੀ ਰਾਜਵੀਰ ਸਿੰਘ ਇਸ ਦੈਂਤ ਵਰਗੇ ਟਰੱਕ ਨੂੰ ਰੋਕ ਪਾਉਣਗੇ ਜਾਂ ਅੱਜ ਪਿਤਾ ਦੇ ਸਾਹਮਣੇ ਪੁੱਤ ਦੀ ਲਾਸ਼ ਵਿਛੇਗੀ? ਹਾਈਵੇ 'ਤੇ ਮੌਤ ਦੌੜ ਰਹੀ ਹੈ। ਉਹ ਭਾਰੀ ਭਰਕਮ ਕੰਟੇਨਰ ਟਰੱਕ ਬੈਰੀਕੇਡਾਂ ਨੂੰ ਤੋੜਨ ਲਈ ਤੂਫਾਨ ਵਾਂਗ ਨੇੜੇ ਆ ਰਿਹਾ ਹੈ। ਡਰਾਈਵਰ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। SP Rajveer Singh ਇੱਕ ਪਲ ਵੀ ਨਹੀਂ ਗਵਾਉਂਦੇ। ਉਹ ਪੋਜੀਸ਼ਨ ਲੈਂਦੇ ਹਨ। ਕਮਾਂਡੋਜ਼ ਤਿਆਰ ਹਨ। ਰਾਜਵੀਰ ਦਾ ਹੱਥ ਹਵਾ ਦੇ ਵਿੱਚ ਉੱਠਦਾ ਹੈ ਅਤੇ ਫਿਰ ਇੱਕੋ ਆਦੇਸ਼ ਗੂੰਜਦਾ ਹੈ, "ਫਾਇਰ!" ਤੜ-ਤੜ ਗੋਲੀਆਂ ਦੀ ਆਵਾਜ਼ ਨਾਲ ਅਸਮਾਨ ਵੀ ਗੂੰਜ ਉੱਠਦਾ ਹੈ। ਕਮਾਂਡੋਜ਼ ਦੀਆਂ ਗੋਲੀਆਂ ਸਿੱਧੀਆਂ ਟਰੱਕ ਦੇ ਅਗਲੇ ਟਾਇਰ ਨੂੰ ਪਾੜ ਦਿੰਦੀਆਂ ਹਨ। ਟਰੱਕ ਦਾ ਸੰਤੁਲਨ ਵਿਗੜ ਜਾਂਦਾ ਹੈ। ਉਹ ਸੜਕ 'ਤੇ ਲਹਿਰਾਉਂਦਾ ਹੋਇਆ, ਚੀਕਾਂ ਮਾਰਦਾ ਹੋਇਆ ਪੁਲਿਸ ਦੀਆਂ ਗੱਡੀਆਂ ਤੋਂ ਸਿਰਫ਼ ਕੁਝ ਫੁੱਟ ਦੂਰ ਜਾ ਕੇ ਡਿਵਾਈਡਰ ਨਾਲ ਟਕਰਾ ਕੇ ਰੁਕ ਜਾਂਦਾ ਹੈ। ਧੂੜ ਅਤੇ ਧੂੰਏਂ ਦਾ ਗੁਬਾਰ ਛਾ ਜਾਂਦਾ ਹੈ। ਰਾਜਵੀਰ ਸਿੰਘ ਅਤੇ ਕਮਾਂਡੋਜ਼ ਟਰੱਕ ਵੱਲ ਭੱਜਦੇ ਹਨ। ਉਹ ਡਰਾਈਵਰ ਨੂੰ ਕੈਬਨ ਵਿੱਚੋਂ ਧੂਹ ਕੇ ਬਾਹਰ ਕੱਢਦੇ ਹਨ।
ਅਤੇ ਜ਼ਮੀਨ 'ਤੇ ਦੱਬ ਲੈਂਦੇ ਹਨ। ਰਾਜਵੀਰ ਸਿੱਧਾ ਪਿੱਛੇ ਕੰਟੇਨਰ ਵੱਲ ਜਾਂਦਾ ਹੈ। ਉਹ ਭਾਰੀ ਲੋਹੇ ਦਾ ਦਰਵਾਜ਼ਾ ਖੋਲ੍ਹਦੇ ਹਨ। ਅੰਦਰ ਦਾ ਦ੍ਰਿਸ਼ ਦੇਖ ਕੇ ਰਾਜਵੀਰ ਦਾ ਦਿਲ ਕੰਬ ਜਾਂਦਾ ਹੈ। ਅੰਦਰ ਹਨੇਰੇ ਦੇ ਵਿੱਚ 20 ਮਾਸੂਮ ਕੁੜੀਆਂ ਹੱਥ ਪੈਰ ਬੰਨ੍ਹ ਕੇ ਤੁੰਨੀਆਂ ਹੋਈਆਂ ਸਨ। ਉਹ ਡਰ ਨਾਲ ਸਹਿਮੀਆਂ ਹੋਈਆਂ ਸਨ। ਗੁਰਚਰਨ ਦੀ ਡਾਇਰੀ ਦਾ ਇੱਕ ਸ਼ਬਦ, ਇੱਕ ਇੱਕ ਸੱਚ ਸੀ। ਪਾਪੀਆਂ ਦਾ ਅੰਤ। ਰਾਜਵੀਰ ਸਿੰਘ ਵਾਪਸ ਮੁੜਦੇ ਹਨ। ਹੁਣ ਉਹਨਾਂ ਦੇ ਸਾਹਮਣੇ ਤਿੰਨ ਮੁਜਰਮ ਖੜ੍ਹੇ ਸੀ: ਟਰੱਕ ਡਰਾਈਵਰ, SHO ਅਤੇ ਹੌਲਦਾਰ ਗੁਰਚਰਨ ਸਿੰਘ। ਰਾਜਵੀਰ ਗੁਰਚਰਨ ਸਿੰਘ ਦੇ ਕੋਲ ਜਾਂਦੇ ਹਨ। "ਦੇਖ ਹੌਲਦਾਰ, ਇਹ ਹੈ ਅਸਲੀ ਤਸਕਰੀ। ਤੂੰ ਮੇਰੇ ਪਿਓ 'ਤੇ ਝੂਠਾ ਦਾਗ ਲਗਾਇਆ ਸੀ ਤਾਂ ਜੋ ਤੂੰ ਇਹਨਾਂ 20 ਧੀਆਂ ਨੂੰ ਨਰਕ ਭੇਜ ਸਕੇ। ਅੱਜ ਤੇਰੀ ਵਰਦੀ ਹੀ ਨਹੀਂ ਉਤਰੀ, ਤੇਰੀ ਇਨਸਾਨੀਅਤ ਵੀ ਨੰਗੀ ਹੋ ਗਈ ਹੈ।" ਰਾਜਵੀਰ ਹੁਕਮ ਦਿੰਦੇ ਹਨ, "ਇਹਨਾਂ ਤਿੰਨਾਂ ਨੂੰ ਗ੍ਰਿਫ਼ਤਾਰ ਕਰੋ। ਇਹਨਾਂ 'ਤੇ ਦੇਸ਼ ਧਰੋਹ ਅਤੇ ਮਨੁੱਖੀ ਤਸਕਰੀ ਦਾ ਕੇਸ ਦਰਜ ਹੋਵੇਗਾ। ਇਹਨਾਂ ਦੀ ਬਾਕੀ ਜ਼ਿੰਦਗੀ ਹੁਣ ਕਾਲ ਕੋਠੜੀ ਵਿੱਚ ਗੁਜ਼ਰੇਗੀ।" ਲੋਕਾਂ ਦੀ ਭੀੜ ਇਹ ਸਭ ਦੇਖ ਰਹੀ ਸੀ। ਪੰਜਾਬ ਪੁਲਿਸ ਜਿੰਦਾਬਾਦ ਦੇ ਨਾਅਰੇ ਲਗਾਉਣ ਲੱਗਦੀ ਹੈ। ਅੱਜ ਪਹਿਲੀ ਵਾਰ ਲੋਕ ਪੁਲਿਸ ਤੋਂ ਡਰ ਨਹੀਂ ਰਹੇ, ਸਗੋਂ ਪਿਆਰ ਕਰ ਰਹੇ ਹਨ। ਅਸਲੀ ਸੁੱਖ। ਮਾਹੌਲ ਸ਼ਾਂਤ ਹੋ ਜਾਂਦਾ ਹੈ। ਰਾਜਵੀਰ ਸਿੰਘ ਆਪਸ ਆਪਣੇ ਪਿਤਾ ਦੇ ਬਾਪੂ ਜੋਗਿੰਦਰ ਸਿੰਘ ਕੋਲ ਆਉਂਦੇ ਨੇ। ਬਾਪੂ ਜੀ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਇਹ ਖੁਸ਼ੀ ਦੇ। ਉਹਨਾਂ ਨੂੰ ਆਪਣੇ ਪੁੱਤ ਨੂੰ ਸਿਰਫ਼ ਅਫ਼ਸਰ ਬਣਦੇ ਨਹੀਂ, ਸਗੋਂ ਨਾਇਕ ਬਣਦੇ ਹੋਏ ਦੇਖਿਆ ਹੈ। ਬਾਪੂ ਜੀ ਰਾਜਵੀਰ ਨੂੰ ਗਲ ਲਗਾ ਲੈਂਦੇ ਹਨ। "ਜਿਉਂਦਾ ਰਹਿ ਪੁੱਤਰਾ, ਅੱਜ ਤੂੰ ਮੇਰਾ ਸਿਰ ਫ਼ਖ਼ਰ ਨਾਲ ਉੱਚਾ ਕਰ ਦਿੱਤਾ ਹੈ। ਤੂੰ ਸਿਰਫ਼ ਮੇਰੀ ਪੱਗ ਨਹੀਂ ਬਚਾਈ, ਤੂੰ ਉਹਨਾਂ 20 ਧੀਆਂ ਦੀ ਇੱਜ਼ਤ ਵੀ ਬਚਾਈ ਹੈ।" ਰਾਜਵੀਰ ਮੁਸਕਰਾਉਂਦੇ ਹਨ। ਉਹ ਬਾਪੂ ਜੀ ਹੱਥੋਂ ਟੈਂਪੂ ਟਰੈਵਲਰ ਦੀ ਚਾਬੀ ਫੜਦੇ ਹਨ। "ਬਾਪੂ ਜੀ, ਹੁਣ ਤੁਸੀਂ ਆਰਾਮ ਕਰੋ, ਬਹੁਤ ਥੱਕ ਗਏ ਹੋਵੋਗੇ।" ਬਾਪੂ ਜੀ ਹੈਰਾਨ ਬਹੁਤ ਹੁੰਦੇ ਹਨ, "ਤਾਂ ਗੱਡੀ ਕੌਣ ਚਲਾਏਗਾ?" ਰਾਜਵੀਰ ਆਪਣੀ ਪੁਲਿਸ ਦੀ ਟੋਪੀ ਉਤਾਰ ਕੇ ਡੈਸ਼ਬੋਰਡ 'ਤੇ ਰੱਖਦੇ ਹਨ ਅਤੇ ਡਰਾਈਵਰ ਸੀਟ 'ਤੇ ਬੈਠ ਜਾਂਦੇ ਹਨ। "ਅੱਜ ਤੁਹਾਡਾ ਸਾਥੀ, ਤੁਹਾਡਾ SP ਪੁੱਤ ਬਣੇਗਾ।" ਇਹ ਦੇਖ ਕੇ ਉੱਥੇ ਮੌਜੂਦ ਸਾਰੇ ਪੁਲਿਸ ਵਾਲਿਆਂ ਅਤੇ ਬੱਚੀਆਂ ਦੀਆਂ ਅੱਖਾਂ ਭਰ ਆਉਂਦੀਆਂ ਹਨ। ਜ਼ਿਲ੍ਹੇ ਦਾ ਸਭ ਤੋਂ ਵੱਡਾ ਅਫ਼ਸਰ ਆਪਣੀਆਂ ਲਾਲ ਬੱਤੀ ਵਾਲੀ ਸਰਕਾਰੀ ਗੱਡੀ ਛੱਡ ਕੇ ਆਪਣੇ ਪਿਤਾ ਅਤੇ ਉਹਨਾਂ ਯਤੀਮ ਬੱਚੀਆਂ ਦੀ ਗੱਡੀ ਚਲਾ ਰਿਹਾ ਹੈ। ਕਾਫ਼ਲਾ ਫਿਰ ਤੁਰ ਪੈਂਦਾ ਹੈ, ਪਰ ਇਸ ਵਾਰ ਸ਼ਾਨ ਵੱਖਰੀ ਹੀ ਸੀ। ਸਭ ਤੋਂ ਅੱਗੇ ਬਾਪੂ ਜੀ ਦੀ ਗੱਡੀ ਹੈ, ਜਿਸ ਨੂੰ SP ਚਲਾ ਰਿਹਾ ਹੈ ਅਤੇ ਪਿੱਛੇ ਪੁਲਿਸ ਦੀਆਂ ਗੱਡੀਆਂ ਉਸ ਨੂੰ ਐਸਕੌਰਟ ਕਰ ਰਹੀਆਂ ਸਨ। ਜਦੋਂ ਉਹ ਦਰਬਾਰ ਸਾਹਿਬ ਪਹੁੰਚਦੇ ਹਨ ਅਤੇ ਰਾਜਵੀਰ ਵਰਦੀ ਵਿੱਚ ਹੀ ਲੰਗਰ ਵਰਤਾਉਂਦਾ ਹੈ, ਤਾਂ ਦੇਖਣ ਵਾਲੇ ਕਹਿੰਦੇ ਹਨ, ਅਫਸਰ ਹੋਵੇ ਤਾਂ ਅਜਿਹਾ। ਦੋਸਤੋ, ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਸੱਚ ਦੀ ਜਿੱਤ, ਝੂਠ ਅਤੇ ਹੰਕਾਰ ਦੀ ਉਮਰ ਥੋੜ੍ਹੀ ਹੁੰਦੀ ਹੈ। ਗੁਰਚਰਨ ਨੇ ਸੋਚਿਆ ਸੀ ਕਿ ਉਹ ਬਚ ਜਾਵੇਗਾ, ਪਰ ਉਸਦੇ ਆਪਣੇ ਕਰਮਾਂ ਦੀ ਡਾਇਰੀ ਨੇ ਉਸ ਨੂੰ ਫਸਾ ਦਿੱਤਾ ਹੈ। ਪਿਓ ਪੁੱਤ ਦਾ ਪਿਆਰ। ਇੱਕ ਪੁੱਤ ਭਾਵੇਂ ਕਿੰਨਾ ਵੀ ਵੱਡਾ ਅਫਸਰ ਬਣ ਜਾਵੇ, ਉਸ ਲਈ ਸਭ ਤੋਂ ਵੱਡਾ ਸਨਮਾਨ ਆਪਣੇ ਪਿਤਾ ਦੇ ਪੈਰ ਛੂਹਣਾ ਹੀ ਹੁੰਦਾ ਹੈ। ਫਰਜ਼ ਦੀ ਪਛਾਣ ਕਰਨੀ ਵਰਦੀ ਰੋਅਬ ਪਾਉਣ ਲਈ ਨਹੀਂ, ਸਗੋਂ ਮਾਸੂਮਾਂ ਦੀ ਰੱਖਿਆ ਲਈ ਹੁੰਦੀ ਹੈ। ਤੁਹਾਨੂੰ ਇਹ ਐਕਸ਼ਨ ਅਤੇ ਜਜ਼ਬਾਤਾਂ ਨਾਲ ਭਰੀ ਕਹਾਣੀ ਕਿਵੇਂ ਲੱਗੀ? ਕੀ ਐਸਪੀ ਰਾਜਵੀਰ ਸਿੰਘ ਨੇ ਸਹੀ ਇਨਸਾਫ ਕੀਤਾ ਹੈ? ਜੇ ਇਸ ਕਹਾਣੀ ਨੇ ਤੁਹਾਡੇ ਦਿਲ ਨੂੰ ਛੂਹਿਆ ਹੈ ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਜਾਂ ਫਿਰ ਜੈ ਹਿੰਦ ਜ਼ਰੂਰ ਲਿਖਿਓ। ਦੋਸਤੋ, ਅਸੀਂ ਤੁਹਾਡੇ ਲਈ ਬਹੁਤ ਮਿਹਨਤ ਨਾਲ ਅਜਿਹੀਆਂ ਦਿਲਚਸਪ ਕਹਾਣੀਆਂ ਲੈ ਕੇ ਆਉਂਦੇ ਹਾਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਜਿਹੀਆਂ ਹੋਰ ਵੀਡੀਓਜ਼ ਅਸੀਂ ਬਣਾਉਂਦੇ ਰਹੀਏ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰ ਲਵੋ, ਘੰਟੀ ਵਾਲਾ ਬਟਨ ਜ਼ਰੂਰ ਦਬਾਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਕੇ ਸਾਡਾ ਹੌਸਲਾ ਵਧਾਉਣਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਕਹਾਣੀ ਵਿੱਚ। ਰੱਬ ਰਾਖਾ।